ਸਤਿਕਾਰਯੋਗ ਵੀਰੋ ਤੇ ਭੈਣੋ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਇਸ ਤੋਂ ਅੱਗੇ ਜਿਹੜੀ ਮੈਂ ਗੱਲ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚਰਨਾਂ ਦੇ ਵਿੱਚ ਕਿ ਰਸਮੀ ਤੌਰ ਦੇ ਉੱਤੇ ਮੁਬਾਰਕ ਕਹਿ ਦੇਣਾ ਹੀ ਕਾਫੀ ਨਹੀਂ, ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਦੇ ਉੱਤੇ ਅਮਲ ਕਰਨਾ ਵੀ ਜ਼ਰੂਰੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੀ ਸੁਨੇਹੇ ਨੇ ਸਾਡੀ ਜ਼ਿੰਦਗੀ 'ਚ, ਸਾਨੂੰ ਜ਼ਿੰਦਗੀ ਨੂੰ ਸਾਨੂੰ ਵਧੀਆ ਬਣਾਉਣ ਲਈ, ਤਾਂ ਉਹਨਾਂ ਦੀ ਆਪਣੀ ਇੱਕ ਲਿਖਤ ਹੈ ਜਿਹੜੀ ਬੜੀ ਇਨਕਲਾਬੀ ਲਿਖਤ ਹੈ। ਇਹਨਾਂ ਦੀਆਂ ਸਾਰੀਆਂ ਹੀ ਲਿਖਤਾਂ ਇਨਕਲਾਬੀ ਨੇ, ਇਨਕਲਾਬੀ ਗੁਰੂ ਸੀ ਸਾਡੇ ਇਹ। ਉਹਨਾਂ ਨੇ ਕਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹਉ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਕੀ ਕਹਿੰਦੇ ਨੇ ਇਹਦੇ 'ਚ ਗੁਰੂ ਨਾਨਕ ਦੇਵ ਜੀ ਕਿ ਇੱਥੋਂ ਦੇ ਪ੍ਰਬੰਧ ਨੇ, ਇੱਥੋਂ ਦੇ ਸਿਸਟਮ ਨੇ, ਜਾਤਾਂ ਦੇ ਅੰਦਰ ਇੱਕ ਐਸਾ ਸਿਸਟਮ ਬਣਾਇਆ ਹੋਇਆ ਹੈ ਕਿ ਕੁਛ ਨੂੰ ਉੱਚੇ, ਕੁਛ ਨੂੰ ਨੀਵੇਂ, ਅਗਾਂਹ ਨੀਵਿਆਂ ਦੇ ਵਿੱਚ ਨੀਵੇਂ, ਹੋਰ ਨੀਵੇਂ, ਅਤਿ ਨੀਚ, ਨੀਚੀ ਹਉ ਅਤਿ ਨੀਚ, ਬਹੁਤ ਨੀਵੇਂ ਵੀ ਅੱਤ ਦੇ ਨੀਚ ਨੇ ਕਈ ਤਾਂ ਬੰਦੇ, ਉਹਨਾਂ ਨੂੰ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਹੋਇਆ ਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਅੱਤ ਦੇ ਨੀਚ ਨੇ। ਤੇ ਨਾਨਕ ਕਿਹਦੇ ਨਾਲ ਖੜ੍ਹਾ ਹੈ? ਆਪਣੀ ਬਾਣੀ ਦੇ ਵਿੱਚ ਕਹਿੰਦੇ ਕਿ ਜਿਨ੍ਹਾਂ ਨੂੰ ਤੁਸੀਂ ਅੱਤ ਦੇ ਨੀਚ ਕਹਿੰਦੇ ਹੋ, ਅੰਤਾਂ ਦੇ ਗਰੀਬ ਨੇ ਜਿਹੜੇ, ਮੈਂ ਉਹਨਾਂ ਦੇ ਨਾਲ ਖੜ੍ਹਾ। ਇਹ ਗੱਲ ਉਹਨਾਂ ਨੇ ਸਿਰਫ ਲਿਖੀ ਨਹੀਂ, ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲ ਰੂਪ ਦੇ ਵਿੱਚ ਸਾਨੂੰ ਕਰਕੇ ਵੀ ਵਿਖਾਈ ਹੈ। ਕਾਰਪੋਰੇਟ ਘਰਾਣਿਆਂ ਦਾ ਅਸੀਂ ਰੌਲਾ ਪਾਉਂਦੇ ਹਾਂ ਕਿ ਅੱਜ ਸਾਡੇ ਕਾਰਪੋਰੇਟ ਘਰਾਣੇ ਨੇ ਜਿਹੜੇ ਦੇਸ਼ ਨੂੰ ਲੁੱਟਣ ਲੱਗੇ ਹੋਏ ਨੇ, ਗਰੀਬ ਜਨਤਾ ਨੂੰ, ਕਿਸਾਨੀ ਨੂੰ, ਮਜ਼ਦੂਰਾਂ ਨੂੰ ਹੋਰ। ਉਦੋਂ ਵੀ ਕਾਰਪੋਰੇਟ ਹੈਗੇ ਸੀਗੇ, ਉਦੋਂ ਵੀ ਧਨਾਢ ਲੋਕ ਹੈਗੇ ਸੀ। ਬਾਬੇ ਨਾਨਕ ਦੇ ਵੇਲੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਮਲਕ ਭਾਗੋ ਨਾਂ ਦਾ ਇੱਕ ਵੱਡਾ ਸਰਮਾਏਦਾਰ, ਜਿਹਨੇ ਹੋਕਾ ਦਿੱਤਾ ਸੀ ਕਿ ਮੇਰੇ ਪਿਤਾ ਦਾ ਸ਼ਰਾਧ ਹੈ ਤੇ ਹਰੇਕ ਸਾਧੂ ਸੰਤ ਹੈ ਜਿਹੜਾ ਉਹ ਮੇਰੇ ਘਰੇ ਆ ਕੇ ਖਾਣਾ ਖਾਵੇ, ਮਾਲ ਪੂੜੇ ਪੱਕ ਰਹੇ ਨੇ। ਤੇ ਗੁਰੂ ਨਾਨਕ ਦੇਵ ਜੀ ਵੀ ਉਸੇ ਪਿੰਡ ਦੇ ਵਿੱਚ ਆਏ ਹੋਏ ਸੀ ਪ੍ਰਚਾਰ ਵਾਸਤੇ, ਤੇ ਉਹਨਾਂ ਨੂੰ ਵੀ ਜਦੋਂ ਲੈਣ ਵਾਸਤੇ ਆਏ, ਜਦੋਂ ਉਹਨਾਂ ਨੂੰ ਵੀ ਸੁਨੇਹਾ ਮਿਲਿਆ ਕਿ ਮਲਕ ਭਾਗੋ ਦਾ ਸੱਦਾ, ਚਲੋ ਤੁਸੀਂ ਵੀ ਚੱਲ ਕੇ ਉੱਥੇ ਮਾਲ ਪੂੜੇ ਛਕੋ, ਪਰ ਬਾਬੇ ਨਾਨਕ ਨੇ ਉੱਥੇ ਜਾਣ ਤੋਂ ਨਾਂਹ ਕਰਤੀ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਇਹ ਸਰਮਾਏਦਾਰ ਹੈ ਜਿਹੜਾ ਗਰੀਬ ਲੋਕਾਂ ਦਾ ਖੂਨ ਨਿਚੋੜ ਕੇ ਜਿਹੜਾ ਇਹ ਜੱਗ ਰਚਾ ਰਿਹਾ, ਇਹ ਲੰਗਰ ਲਾ ਰਿਹਾ, ਇਸ ਤਰ੍ਹਾਂ ਦਾ ਮਾਲ ਪੂੜੇ ਖਵਾ ਰਿਹਾ, ਮੈਂ ਇਹਦੇ ਵਿੱਚ ਸ਼ਾਮਲ ਨਹੀਂ ਹੋਣਾ। ਜ਼ਬਰਦਸਤੀ ਆਪਣੇ ਸਿਪਾਹੀਆਂ ਨੂੰ ਜਦੋਂ ਮਲਕ ਭਾਗੋ ਨੇ ਕਿਹਾ ਸੀ ਜ਼ਬਰਦਸਤੀ ਲੈ ਕੇ ਆਓ, ਤਾਂ ਗੁਰੂ ਨਾਨਕ ਦੇਵ ਜੀ ਨੇ ਸਾਬਤ ਕਰ ਦਿੱਤਾ ਸੀ। ਸਾਡੇ ਚਿੱਤਰਕਾਰਾਂ ਨੇ ਵੀ ਇਸ ਤਰ੍ਹਾਂ ਦੋ ਤਸਵੀਰਾਂ, ਇੱਕ ਤਸਵੀਰ ਬਣਾਈ ਹੁੰਦੀ ਹੈ ਜਿਹਦੇ ਵਿੱਚ ਉਹ ਕੋਧਰੇ ਦੀ ਰੋਟੀ ਦੇ ਵਿੱਚੋਂ ਦੁੱਧ ਨਿਕਲਦਾ ਵਿਖਾਉਂਦੇ ਨੇ ਤੇ ਮਾਲ ਪੂੜੇ ਦੇ ਵਿੱਚੋਂ ਖੂਨ ਨਿਕਲਦਾ ਵਿਖਾਉਂਦੇ ਨੇ। ਉਹ ਇੱਕ ਸਿੰਬੋਲਿਕ ਤਸਵੀਰ ਹੈ, ਇਸ਼ਾਰਾ ਕਰਦੀ ਹੈ ਗੁਰੂ ਨਾਨਕ ਦੇਵ ਜੀ ਦੀ ਇਸ ਫਿਲਾਸਫੀ ਦੇ ਵੱਲ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਵੱਡੇ ਧਨਾਢ ਸਰਮਾਏਦਾਰ ਦੇ ਮਾਲ ਪੂੜੇ ਠੁਕਰਾ ਕੇ ਇੱਕ ਗਰੀਬ ਮਜ਼ਦੂਰ, ਜਿਹਨੂੰ ਭਾਈ ਲਾਲੋ ਕਿਹਾ ਜਾਂਦਾ ਸਤਿਕਾਰ ਨਾਲ, ਉਹਨਾਂ ਦੇ ਘਰ ਜਾ ਕੇ ਕੋਧਰੇ ਦੀ ਰੋਟੀ ਖਾਧੀ ਸੀਗੀ।
ਤਾਂ ਇਹ ਗਰੀਬਾਂ ਨਾਲ ਖੜਨ ਦਾ ਇੱਕ ਸੁਨੇਹਾ ਜਿਹੜਾ ਹੈਗਾ, ਤੇ ਔਰ ਗਰੀਬ ਦੀ ਜਿਹੜੀ ਮੁੜਕਾ ਵਗਾ ਕੇ, ਜਿਹੜੇ ਗਰੀਬ ਜਦੋਂ ਮੁੜਕਾ ਵਗਾ ਕੇ ਆਪਣੀ ਕਿਰਤ ਕਮਾਈ ਕਰਦਾ ਹੈ ਤਾਂ ਉਹਦੇ ਵਿੱਚੋਂ ਮੁੜਕੇ ਦੀ ਖੁਸ਼ਬੂ ਆਉਂਦੀ ਹੈ, ਤੇ ਜਿਹੜਾ ਸਰਮਾਏਦਾਰ ਹੁੰਦਾ ਹੈ ਉਹਦੀ ਕਿਰਤ ਕਮਾਈ ਦੇ ਵਿੱਚੋਂ ਬੋ ਆਉਂਦੀ ਹੁੰਦੀ ਹੈ। ਬਾਬੇ ਨਾਨਕ ਦੀ ਜਿਹੜੀ ਇਹ ਤਸਵੀਰ ਹੈ ਜਾਂ ਇਹ ਉਹਨਾਂ ਦੀ ਜਿਹੜੀ ਫਿਲਾਸਫੀ ਹੈ, ਸਾਨੂੰ ਇਹੀ ਸਾਬਤ ਕਰਦੀ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਮੈਂ ਗਰੀਬਾਂ ਨਾਲ ਖੜ੍ਹਾ ਹਾਂ, ਹੇਠਲੀ ਸ਼੍ਰੇਣੀ ਨਾਲ, ਬਿਲਕੁਲ ਜਿਹੜੇ ਅੱਤ ਦੇ ਨੀਚ, ਜਿਹੜੇ ਜਿਨ੍ਹਾਂ ਨੂੰ ਸ਼ਬਦ ਵਰਤਿਆ ਜਾਂਦਾ ਹੈ ਨੀਵੇਂ, ਮਤਲਬ ਉਹਨਾਂ ਨਾਲ ਮੈਂ ਖੜ੍ਹਾ ਹੈਗਾ। ਤਾਂ ਸਾਡੇ ਗੁਰੂ ਦਾ ਇਹ ਸਭ ਤੋਂ ਵੱਡਾ ਸੁਨੇਹਾ ਹੈ, ਸਾਨੂੰ ਇਹਦੇ ਉੱਤੇ ਅਮਲ ਕਰ ਲੈਣਾ ਚਾਹੀਦਾ ਕਿ ਜਿਹੜੇ ਗਰੀਬ ਤੋਂ ਵੀ ਗਰੀਬ ਨੇ, ਹੇਠਲੇ ਲੋਕ ਨੇ, ਹਾਸ਼ੀਏ 'ਤੇ ਧੱਕੇ ਹੋਏ ਲੋਕ ਨੇ, ਅੰਤਾਂ ਦੀ ਗਰੀਬੀ 'ਚ ਦੇ ਲਤਾੜੇ ਹੋਏ ਲੋਕ ਨੇ, ਸਾਨੂੰ ਉਹਨਾਂ ਨੂੰ ਉੱਚਾ ਚੁੱਕਣ ਲਈ, ਸਤਿਕਾਰ ਦੇਣ ਲਈ, ਪਿਆਰ ਦੇਣ ਲਈ ਸਾਨੂੰ ਇਹ ਇਸ ਗੁਰਬਾਣੀ ਦਾ ਜਿਹੜਾ ਹੈਗਾ ਆਧਾਰ ਮੰਨ ਕੇ ਇਸ ਨੂੰ, ਇਸ ਗੱਲ ਤੋਂ ਪ੍ਰੇਰਨਾ ਲੈ ਕੇ ਉਹਨਾਂ ਵੱਲ ਸਾਨੂੰ ਖਿਆਲ ਕਰਨਾ ਚਾਹੀਦਾ। ਇਹ ਸਾਨੂੰ ਸੁਨੇਹਾ ਹੈ, ਇਹੀ ਸਾਨੂੰ ਇੱਕ ਵੱਡਾ ਸਬਕ ਹੈ ਗੁਰੂ ਨਾਨਕ ਦੇਵ ਜੀ ਦਾ। ਔਰ ਦੂਸਰੇ ਪਾਸੇ ਇੱਕ ਉਹਨਾਂ ਦੀ ਗੱਲ ਔਰਤ ਜਾਤੀ ਬਾਰੇ ਜਿਹੜੀ ਕਮਾਲ ਦੀ ਗੱਲ ਹੈ। ਹੁਣ ਤੱਕ ਮੈਂ ਜੇ ਉਦਾਹਰਨਾਂ ਦੇਵਾਂ ਕਿ ਫਲਾਣੇ ਗੋਰਖਨਾਥ ਨੇ, ਫਲਾਣੇ ਨਾਥਾਂ ਨੇ, ਜੋਗੀਆਂ ਨੇ ਔਰਤ ਨੂੰ ਭੰਡਿਆ, ਇਹਦੇ 'ਚ ਕੋਈ ਸ਼ੱਕ ਨਹੀਂ। ਸਤੀ ਦੀ ਰਸਮ ਵੀ ਇੱਥੇ ਚੱਲਦੀ ਸੀ। ਤਾਂ ਸਾਡੇ ਇਹਨਾਂ ਗੁਰੂਆਂ ਨੇ ਇਹਨਾਂ ਬੁਰਾਈਆਂ ਦੇ ਖਿਲਾਫ ਆਵਾਜ਼ ਵੀ ਬੁਲੰਦ ਕੀਤੀ ਹੈ ਔਰ ਔਰਤ ਜਾਤੀ ਨੂੰ ਨਿੰਦਣ ਤੇ ਭੰਡਣ ਦੇ ਖਿਲਾਫ ਇਹਨਾਂ ਨੇ ਸੰਘਰਸ਼ ਵੀ ਕੀਤਾ ਹੈ ਔਰ ਲਿਖਿਆ ਵੀ ਹੈ। ਔਰ ਗੁਰੂ ਗ੍ਰੰਥ ਸਾਹਿਬ ਦੇ ਪੰਨਾ 473 ਦੇ ਉੱਤੇ ਆਸਾ ਦੀ ਵਾਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਕੀ ਲਿਖਦੇ ਨੇ? ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਜਿਹੜੇ ਵੱਡੇ ਵੱਡੇ ਮਹਾਂਪੁਰਸ਼ਾਂ ਨੂੰ, ਵੱਡੇ ਲੋਕਾਂ ਨੂੰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਰਾਜੇ ਮਹਾਰਾਜੇ ਵੀ ਕਹਿੰਦੇ ਹਾਂ, ਹੋਰ ਮਹਾਂਪੁਰਸ਼ ਕਹਿੰਦੇ ਹਾਂ, ਉਹਨਾਂ ਨੂੰ ਜਨਮ ਦੇਣ ਵਾਲੀ ਜਿਹੜੀ ਔਰਤ ਹੈ ਉਹ ਮਾੜੀ ਕਿਵੇਂ ਹੋ ਸਕਦੀ ਹੈ? ਇਹ ਵੀ ਗੁਰੂ ਨਾਨਕ ਦੇਵ ਜੀ ਦੇ ਹਿੱਸੇ ਆਈ ਗੱਲ। ਉਹਨਾਂ ਨੇ ਇਹ ਆਵਾਜ਼ ਬੁਲੰਦ ਕੀਤੀ ਹੈ ਔਰਤ ਦੇ ਹੱਕ ਦੇ ਵਿੱਚ। ਇਹ ਤੋਂ ਪ੍ਰੇਰਨਾ ਲੈ ਕੇ ਸਾਨੂੰ ਕੀ ਕਰਨਾ ਚਾਹੀਦਾ? ਜਦੋਂ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਸੋ ਕਿਉ ਮੰਦਾ ਆਖੀਏ, ਕਿ ਔਰਤ ਨੂੰ ਮੰਦਾ ਨਾ ਬੋਲੋ, ਤਾਂ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਇਹ ਚੁਣੌਤੀ ਹੈ ਇੱਕ ਕਿ ਬੰਦੇ ਜਦੋਂ ਆਪਸ ਦੇ ਵਿੱਚ ਲੜਦੇ ਨੇ ਤਾਂ ਉਹ ਗਾਲ ਕੱਢਦੇ ਆ ਮਾਂ, ਭੈਣ ਤੇ ਧੀ ਦੀ। ਸਾਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ, ਪਰਹੇਜ਼ ਕਰਨਾ ਚਾਹੀਦਾ, ਆਪਦੀ ਆਦਤ ਨੂੰ ਸੋਧਣਾ ਚਾਹੀਦਾ। ਮੈਂ ਵੀ ਮਰਦ ਸਮਾਜ ਦੇ ਵਿੱਚੋਂ ਹੀ ਹਾਂ ਤੇ ਮੈਂ ਇਕੱਲਾ ਤੁਹਾਨੂੰ ਸਬਕ ਦੇਈ ਜਾਂਦਾ ਗੁਰਬਾਣੀ ਦੇ ਹਵਾਲੇ ਦੇ ਕੇ, ਮੈਂ ਵੀ ਤੁਹਾਡੇ ਵਿੱਚੋਂ ਹਾਂ। ਆਪਾਂ ਨੂੰ ਇਸ ਗੁਰਪੁਰਬ ਤੋਂ ਇਹੀ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਅਸੀਂ ਧੀਆਂ, ਭੈਣਾਂ ਤੇ ਆਪਣੀਆਂ ਪਤਨੀਆਂ, ਮਾਵਾਂ, ਜਿੰਨੇ ਵੀ ਔਰਤ ਦੇ ਰੂਪ ਨੇ, ਉਹਨਾਂ ਦਾ ਸਤਿਕਾਰ ਕਰਦੇ ਹੋਏ, ਜੇ ਕਿਤੇ ਗੁੱਸਾ ਆਉਂਦਾ, ਅਸੀਂ ਬੰਦੇ ਬੰਦੇ ਜਦੋਂ ਲੜਦੇ ਹਾਂ ਤਾਂ ਮਾਂ, ਭੈਣ ਤੇ ਧੀ ਦੀ ਗਾਲ ਨਾ ਕੱਢੀਏ। ਇਹ ਸਾਨੂੰ ਸੁਨੇਹਾ ਲਾਇਆ, ਸਾਨੂੰ ਸਬਕ ਦਿੱਤਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਤੇ ਸਾਨੂੰ ਗੁਰਪੁਰਬ ਰਸਮੀ ਤੌਰ 'ਤੇ ਮਨਾਉਣ ਦੀ ਥਾਂ ਇਸ ਉਹਨਾਂ ਦਾ ਜਿਹੜਾ ਸਿੱਖਿਆ ਇਹਦੇ ਉੱਤੇ ਵੀ ਅਮਲ ਕਰਨਾ ਚਾਹੀਦਾ। ਗੁਰੂ ਨਾਨਕ ਦੇਵ ਜੀ ਨੇ ਥਾਂ ਥਾਂ ਦੇ ਉੱਤੇ ਯਾਤਰਾਵਾਂ ਕਰਕੇ, ਜਿਨ੍ਹਾਂ ਨੂੰ ਉਦਾਸੀਆਂ ਕਿਹਾ ਜਾਂਦਾ, ਉਹਨਾਂ ਨੇ ਪਖੰਡੀ ਲੋਕਾਂ ਦੇ ਨਾਲ, ਬੁਰੇ ਵਿਚਾਰਾਂ ਵਾਲੇ ਲੋਕਾਂ ਦੇ ਨਾਲ ਗੋਸ਼ਟੀਆਂ ਵੀ ਰਚਾਈਆਂ।
ਉਹਨਾਂ ਦਾ ਤਾਂ ਰਾਹ ਹੀ ਇਹ ਸੀ। ਉਹ ਕਦੇ ਉਹਨਾਂ ਨੇ ਰੋਹਬ ਨਾਲ, ਧੌਂਸ ਨਾਲ ਜਾਂ ਮਤਲਬ ਕੋਈ ਤਾਕਤ ਨਾਲ ਕਿਸੇ ਨੂੰ ਨਹੀਂ ਸੁਧਾਰਿਆ ਹੈਗਾ, ਜ਼ਬਰਦਸਤੀ ਠੋਸੀ ਨਹੀਂ ਆਪਣੀ ਗੱਲ ਕਦੇ ਕਿਸੇ ਦੇ ਉੱਤੇ। ਉਹਨੇ ਕਿਹਾ ਆਓ ਬੈਠ ਕੇ ਆਪਾਂ ਗੋਸ਼ਟੀ ਕਰ ਲੈਂਦੇ ਹਾਂ। ਸਿੱਧਾਂ ਨਾਲ ਗੋਸ਼ਟ ਉਹਨਾਂ ਦੀ ਮਸ਼ਹੂਰ ਹੈਗੀ ਹੈ ਕਿ ਸਾਧੂਆਂ ਨਾਲ ਉਹਨਾਂ ਨੇ ਗੋਸ਼ਟ ਕੀਤੀ, ਉਹਨਾਂ ਨੂੰ ਕਿਵੇਂ ਸਿੱਧੇ ਰਸਤੇ 'ਤੇ ਲੈ ਕੇ ਆਏ ਨੇਗੇ। ਇਸੇ ਤਰ੍ਹਾਂ ਹੀ ਕੌਡੇ ਰਾਖਸ਼ਾਂ ਦੇ ਨਾਲ, ਬਲੀਆਂ ਕੰਧਾਰੀਆਂ ਦੇ ਨਾਲ ਤੇ ਸੱਜਣ ਠੱਗਾਂ ਦੇ ਨਾਲ ਉਹਨਾਂ ਨੇ ਗੋਸ਼ਟੀਆਂ ਰਚਾਈਆਂ ਤੇ ਉਹਨਾਂ ਦੇ ਬੁਰੇ ਵਿਚਾਰਾਂ ਨੂੰ ਬਦਲ ਕੇ ਉਹਨਾਂ ਨੇ ਕਿਵੇਂ ਰੱਖ ਦਿੱਤਾ, ਸਿੱਧੇ ਰਸਤੇ ਕਿਵੇਂ ਲੈ ਆਏ। ਇਹ ਗੋਸ਼ਟੀਆਂ ਰਚਾਉਣ ਦਾ, ਵਿਚਾਰ ਵਟਾਂਦਰੇ ਦਾ ਰਾਹ ਸੀ ਜਿਹੜਾ ਉਹਨਾਂ ਦਾ ਰਾਹ ਸੀਗਾ, ਸਾਨੂੰ ਇਹ ਅਪਣਾਉਣਾ ਚਾਹੀਦਾ। ਅੱਜ ਜਦੋਂ ਕਿਸੇ ਮਸਲੇ ਦੇ ਉੱਤੇ ਕਈ ਵਾਰੀ ਕੁਛ ਲੋਕ ਹੁੰਦੇ ਨੇ ਧੌਂਸ ਨਾਲ, ਰੋਹਬ ਨਾਲ ਆਪਣੀ ਗੱਲ ਮਨਵਾਉਣਾ ਚਾਹੁੰਦੇ ਹੁੰਦੇ ਨੇਗੇ ਜਾਂ ਡਾਂਗ ਦੇ ਜ਼ੋਰ ਨਾਲ ਆਪਣੀ ਗੱਲ ਮਨਵਾਉਣਾ ਚਾਹੁੰਦੇ ਨੇ, ਇਹ ਗੱਲ ਬਿਲਕੁਲ ਹੀ ਗਲਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਜਿਹੜਾ ਰਾਹ ਦੱਸਦੇ ਨੇ ਕਿ ਗੋਸ਼ਟੀਆਂ ਰਚਾਓ, ਵਿਚਾਰ ਵਟਾਂਦਰੇ ਕਰੋ, ਬੁਰੇ ਬੰਦੇ ਨਾਲ ਵੀ ਕਰੋ, ਉਹਨਾਂ ਨੂੰ ਕਹੋ ਆਓ ਸਾਨੂੰ ਜਿੱਤ ਲਓ ਤੁਸੀਂ ਜਾਂ ਅਸੀਂ ਤੁਹਾਨੂੰ ਸਮਝਾ ਲਾਂਗੇ। ਤਰਕ ਨਾਲ ਗੱਲ ਕਰੋ, ਦਲੀਲ ਨਾਲ ਗੱਲ ਕਰੋ। ਹਰਿਦੁਆਰ ਵੀ ਉਹਨਾਂ ਨੇ ਜਿਵੇਂ ਪਾਣੀ ਦੇ ਕੇ ਇਹ ਸਾਬਤ ਕੀਤਾ ਕਿ ਪਾਣੀ ਜਿਹੜਾ ਸੂਰਜ ਤੱਕ ਨਹੀਂ ਜਾ ਸਕਦਾ, ਖੇਤਾਂ ਨੂੰ ਪਾਣੀ ਦੇਣ ਵਾਲੀ ਘਟਨਾ ਆਪਾਂ ਸਾਰੇ ਜਾਣਦੇ ਹਾਂ। ਇਸ ਤਰ੍ਹਾਂ ਉਹਨਾਂ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਵੀ ਕੱਢਿਆ ਤੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣਾ ਚਾਹੀਦਾ, ਅੰਧ ਵਿਸ਼ਵਾਸਾਂ ਤੋਂ ਮੁਕਤ ਹੋਣਾ ਚਾਹੀਦਾ। ਇਹ ਵੀ ਸਾਡੇ ਗੁਰੂ ਦਾ ਸਾਨੂੰ ਸੁਨੇਹਾ ਹੈਗਾ। ਤੇ ਇਹਦੇ ਨਾਲ ਹੀ ਆਖਰ ਦੇ ਵਿੱਚ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਿੱਖ ਧਰਮ ਹੈ ਜਿਹੜਾ, ਉਹਦਾ ਜਿਹੜਾ ਮੁੱਖ ਸਿਧਾਂਤ ਹੈ ਜਿਹੜਾ ਉਹ ਖੜ੍ਹਾ ਹੈ, ਜਿਹੜੇ ਸਿਧਾਂਤ ਦੇ ਸਿਰ ਦੇ ਉੱਤੇ ਖੜ੍ਹਾ ਹੈ, ਜਿਹੜੀ ਨੀਂਹ ਹੈ ਸਿੱਖ ਧਰਮ ਦੀ, ਉਹ ਕੀ ਹੈ? ਕਿਰਤ ਕਰੋ, ਵੰਡ ਕੇ ਛਕੋ ਤੇ ਨਾਮ ਜਪੋ। ਇਹੀ ਹੈ ਨਾ। ਤੇ ਕਿਰਤ ਕਰਨ ਦਾ ਉਹਨਾਂ ਨੇ ਸਿਰਫ ਹੋਕਾ ਨਹੀਂ ਦਿੱਤਾ ਵੀ ਹੋਕਾ ਦੇਤਾ ਜੀ, ਆਪ ਕਿਰਤ ਕੀਤੀ ਨਹੀਂ। ਉਹਨਾਂ ਨੇ ਆਪਣੇ ਆਖਰੀ ਸਮੇਂ ਦੇ ਵਿੱਚ, ਜ਼ਿੰਦਗੀ ਦਾ ਜਿਹੜਾ ਆਖਰੀ ਪੜਾਅ ਸੀ ਉਹਨਾਂ ਦਾ, ਸ਼੍ਰੀ ਕਰਤਾਰਪੁਰ ਸਾਹਿਬ ਜਿਹੜਾ ਹੁਣ ਪਾਕਿਸਤਾਨ ਦੇ ਵਿੱਚ ਹੈ, ਉੱਥੇ ਉਹਨਾਂ ਨੇ ਰਾਵੀ ਦੇ ਕੰਢੇ ਖੇਤੀ ਵੀ ਕੀਤੀ, ਖੁਦ ਹਲ ਚਲਾਇਆ, ਖੁਦ ਮੁੜਕਾ ਵਗਾ ਕੇ, ਖੁਦ ਖੇਤੀ ਕਰਕੇ, ਜਾਣੀ ਉਹਨਾਂ ਨੇ ਖੁਦ ਕਿਰਸਾਣੀ ਕੀਤੀ ਹੈ। ਸਾਡਾ ਤਾਂ ਗੁਰੂ ਵੀ ਕਿਸਾਨ ਹੈ, ਇਹ ਕਹਿ ਲਓ। ਤੇ ਉਹਨਾਂ ਨੇ ਕਿਸਾਨੀ ਖੁਦ ਕੀਤੀ, ਕਿਰਸਾਣੀ, ਔਰ ਖੁਦ ਅਨਾਜ ਪੈਦਾ ਕੀਤਾ, ਵਿਹਲਾ ਬਹਿ ਕੇ ਨਹੀਂ ਖਾਧਾ ਬਿਲਕੁਲ ਹੀ। ਤੇ ਇਹ ਇੱਕ ਵੱਡਾ ਕਿਰਤ ਕਰਨ ਦਾ ਸੁਨੇਹਾ, ਕਿਉਂਕਿ ਕਿਰਤ ਜਦੋਂ ਕਰਕੇ ਅਸੀਂ ਮੁੜਕਾ ਵਗਾ ਕੇ ਕੋਈ ਚੀਜ਼ ਪੈਦਾ ਕਰਦੇ ਹਾਂ, ਉਹਦੇ ਵਿੱਚੋਂ ਖੁਸ਼ਬੂ ਆਉਂਦੀ ਹੈ ਮੁੜਕੇ ਦੇ ਵਿੱਚੋਂ ਵੀ। ਤੇ ਜਿਹੜੀ ਹਰਾਮ ਦੀ ਕਮਾਈ ਹੁੰਦੀ ਹੈ, ਉਹਦੇ ਬਾਰੇ ਵੀ ਬਾਬੇ ਨਾਨਕ ਨੇ ਲਿਖਿਆ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਮਤਲਬ ਕਿ ਹੱਕ ਪਰਾਇਆ ਨਾਨਕਾ, ਜਦੋਂ ਕੋਈ ਬੰਦਾ ਕਿਸੇ ਦਾ ਹੱਕ ਖੋਹ ਕੇ ਖਾਂਦਾ ਨਾ, ਕਹਿੰਦੇ ਫਿਰ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜੇ ਉਹ ਮੁਸਲਮਾਨ ਹੈ ਤਾਂ ਉਹਨੂੰ ਸੂਰ ਖਾਣ ਦੇ ਬਰਾਬਰ ਹੈ, ਜੇ ਉਹ ਹਿੰਦੂ ਹੈ ਤਾਂ ਗਊ ਦਾ ਮਾਸ ਖਾਣ ਦੇ ਬਰਾਬਰ। ਉਹਨਾਂ ਨੇ ਉਸ ਵੇਲੇ ਤੁਲਨਾ ਕੀਤੀ ਹੈ ਇਸ ਗੱਲ ਦੀ ਕਿ ਐਡਾ ਮਾੜਾ ਹੈ। ਤੇ ਇਸ ਕਰਕੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜੇ ਤੁਸੀਂ ਕਿਸੇ ਦਾ ਹੋਰ ਹੱਕ ਖੋਹ ਕੇ ਨਹੀਂ ਖਾਓਗੇ, ਗੁਰ ਪੀਰ ਨੇ ਤੁਹਾਡੇ ਹੱਕ ਦੇ ਵਿੱਚ ਤਾਂ ਹੀ ਗਵਾਹੀ ਪਾਉਣੀ ਹੈ, ਨਹੀਂ ਤਾਂ ਤੁਹਾਨੂੰ ਮਾੜਾ ਗਿਣਿਆ ਜਾਏਗਾ। ਜਾਣੀ ਉਹਨਾਂ ਨੇ ਕਿਰਤ ਕਰੋ ਦਾ ਹੋਕਾ ਦਿੱਤਾ ਵੀ ਖੁਦ ਕਿਰਤ ਕਰੋ, ਫਿਰ ਲੋੜਵੰਦਾਂ ਦੇ ਵਿੱਚ ਵੰਡ ਕੇ ਛਕੋ। ਇਹ ਨਹੀਂ ਕਿ ਜਿਵੇਂ ਅੱਜ ਅਸੀਂ ਵੇਖਦੇ ਹਾਂ ਕਿ ਕੁਛ ਚਲਾਕ ਲੋਕ ਸਰਕਾਰਾਂ ਦੇ ਸਿਰ 'ਤੇ ਇਸ ਤਰ੍ਹਾਂ ਦੀਆਂ ਸਕੀਮਾਂ ਬਣਾ ਕੇ ਸਗੋਂ ਕਿਰਤੀਆਂ ਨੂੰ ਲੁੱਟ ਰਹੇ ਨੇ ਅਤੇ ਕੁਛ ਬੰਦਿਆਂ ਕੋਲ ਧਨ ਇਕੱਠਾ ਹੋਈ ਜਾਂਦਾ ਹੈ। ਇਹ ਧਨ ਨੂੰ ਵੀ ਵੰਡਣ ਦੀ ਲੋੜ ਹੈ। ਬਰਾਬਰੀ ਵਾਲਾ ਸਮਾਜ ਕਿਵੇਂ ਆਵੇ? ਅੱਜ ਕੁਛ ਲੋਕ ਤਾਂ ਗਰੀਬੀ ਦੇ ਦੌਰੇ ਪੈ ਪੈ ਕੇ ਮਰ ਰਹੇ ਨੇਗੇ, ਖੁਦਕਸ਼ੀਆਂ ਕਰ ਜਾਂਦੇ ਨੇ ਕਿ ਉਹਨਾਂ ਕੋਲ ਖਾਣ ਨੂੰ ਰੋਟੀ ਨਹੀਂ ਹੁੰਦੀ, ਕਰਜ਼ੇ ਦੇ ਜਾਲ 'ਚ ਫਸੇ ਹੋਏ ਨੇਗੇ ਔਰ ਦੂਜੇ ਪਾਸੇ ਧਨ ਦੇ ਅੰਬਾਰ ਲੱਗੇ ਪਏ ਨੇਗੇ। ਅਤੇ ਸਾਡੇ ਗੁਰੂ ਨੇ ਕਿਰਤ ਕਰਨ ਦੀ ਗੱਲ ਵੀ ਸਾਨੂੰ ਕਹੀ ਹੈ ਅਤੇ ਵੰਡ ਕੇ ਛਕਣ ਦੀ ਗੱਲ ਵੀ ਕਹੀ ਹੈ ਅਤੇ ਨਾਮ ਜਪਣ, ਮਤਲਬ ਕਿ ਗਿਆਨ ਹਾਸਲ ਕਰਨਾ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ਬਦਾਂ ਦੇ ਵਿੱਚ, ਵਾਕਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ, ਕਿਤਾਬਾਂ ਦੇ ਵਿੱਚ ਜਿਹੜਾ ਇਹ ਫਲਸਫਾ ਪਿਆ ਲਿਖਿਆ ਨਾਮ, ਉਹਨੂੰ ਪੜ੍ਹਨਾ, ਗਿਆਨ ਹਾਸਲ ਕਰਨਾ, ਗਿਆਨ ਗ੍ਰਹਿਣ ਕਰਨਾ, ਇਹ ਨਾਮ ਜਪਣ ਦੀ ਗੱਲ ਵੀ ਕੀਤੀ ਹੈ। ਇਹ ਮੇਨ ਸਿਧਾਂਤ ਹੈ। ਅਸੀਂ ਇਸੇ ਸਿਧਾਂਤ ਦੇ ਉੱਤੇ ਚੱਲ ਕੇ ਹੀ ਆਪਣੀ ਜ਼ਿੰਦਗੀ ਨੂੰ ਸੁਰਖਰੂ ਕਰ ਸਕਦੇ ਹਾਂ। ਤਾਂ ਜਾਤ ਪਾਤ ਦਾ ਖਹਿੜਾ ਛੱਡਣਾ ਪਏਗਾ। ਇਹ ਚੁਣੌਤੀ ਆ ਪੰਜਾਬ ਦੀ ਧਰਤੀ ਦੇ ਉੱਤੇ ਕਿ ਜਾਤਾਂ ਦੇ ਨਾਂ 'ਤੇ ਜਿਹੜੇ ਗੁਰਦੁਆਰੇ ਉਸਰ ਰਹੇ ਨੇਗੇ ਜਾਤਾਂ ਦੇ ਨਾਂ ਦੇ ਉੱਤੇ, ਉਹਦੇ ਬਾਰੇ ਵੀ ਸੋਚਣਾ ਪਏਗਾ। ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਨੂੰ, ਸਰਬ ਸਾਂਝੀਵਾਲਤਾ ਦਾ। ਅਤੇ ਜੇ ਅਸੀਂ ਇਸ ਤੋਂ ਪਾਸੇ ਹਟ ਕੇ ਜਾਤਾਂ ਦੇ ਵਿੱਚ ਉਲਝਾਂਗੇ ਜਾਂ ਅਸੀਂ ਕੋਈ ਮਜ਼ਹਬਾਂ ਦੇ ਨਾਂ 'ਤੇ ਵੰਡੀਆਂ ਖੜ੍ਹੀਆਂ ਕਰਦੇ ਹਾਂ, ਤਾਂ ਇਹਦਾ ਮਤਲਬ ਹੈ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਦਿੱਤੀ ਹੋਈ ਇਸ ਸਿੱਖਿਆ ਤੋਂ ਕਿਤੇ ਨਾ ਕਿਤੇ ਪਾਸੇ ਚੱਲ ਰਹੇ ਹੈਗੇ। ਤਾਂ ਗੁਰੂ ਪੁਰਬ ਹੈ ਜਿਹੜਾ, ਇਹ ਮੁਬਾਰਕ ਰਸਮੀ ਤੌਰ 'ਤੇ ਕਹਿ ਦੇਣਾ ਕਾਫੀ ਨਹੀਂ। ਇਹਨਾਂ ਦੀਆਂ ਸਿੱਖਿਆਵਾਂ ਨੂੰ ਆਪਣੇ ਦਿਮਾਗ ਦੇ ਵਿੱਚ ਵਸਾ ਕੇ, ਆਪਣੇ ਮਨ ਨੂੰ ਉਹਦੇ ਅਨੁਸਾਰ ਢਾਲ ਕੇ ਉਸ ਤਰ੍ਹਾਂ ਦੀ ਫਿਰ ਜ਼ਿੰਦਗੀ ਦਾ ਸਫ਼ਰ ਜਿਹੜਾ ਤੈਅ ਕਰਨਾ ਹੈਗਾ, ਇਹ ਹੀ ਉਹਨਾਂ ਨੂੰ, ਗੁਰੂ ਨਾਨਕ ਦੇਵ ਜੀ ਨੂੰ ਸ਼ਰਧਾਂਜਲੀ ਹੋ ਸਕਦੀ ਹੈ, ਇਹ ਹੀ ਉਹਨਾਂ ਨੂੰ ਨਮਸਕਾਰ ਹੋ ਸਕਦਾ ਹੈ, ਇਹੀ ਤੁਹਾਡੇ ਗੁਰਸਿੱਖ ਹੋਣ ਦਾ ਇੱਕ ਸਬੂਤ ਹੋ ਸਕਦਾ ਹੈ ਕਿ ਐ ਬਾਬਾ ਨਾਨਕ, ਐ ਗੁਰੂ ਨਾਨਕ ਦੇਵ, ਅਸੀਂ ਤੁਹਾਡੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਹੀ ਚੱਲੇ ਹਾਂ। ਕਦੇ ਕਿਸੇ ਨੂੰ ਨਫ਼ਰਤ ਨਾ ਕਰੋ। ਦੂਜੇ ਗੁਰੂਆਂ ਨੇ ਵੀ ਇਸੇ ਤਰ੍ਹਾਂ ਦੇ ਸ਼ਬਦਾਂ ਦੀ ਪ੍ਰੋੜਤਾ ਕੀਤੀ ਹੈ। ਅੱਜ ਅਸੀਂ ਦੇਖਦੇ ਹਾਂ ਕਿ ਜਾਤਾਂ ਦੇ ਨਾਂ ਦੇ ਉੱਤੇ ਕਈ ਵਾਰੀ ਨਫ਼ਰਤਾਂ ਖੜ੍ਹੀਆਂ ਹੁੰਦੀਆਂ, ਲੀਡਰ ਵੋਟਾਂ ਮੰਗਣ ਦੇ ਮਾਰੇ ਜਾਤਾਂ ਵਾਲੀਆਂ ਗੱਲਾਂ ਇੱਕ ਦੂਜੇ ਨੂੰ ਨਿੰਦਣ ਭੰਡਣ ਲੱਗ ਜਾਂਦੇ, ਉਹਦੀ ਜਾਤ ਪਰਖਣ ਲੱਗ ਜਾਂਦੇ ਨੇ। ਗੁਰੂ ਅਮਰਦਾਸ ਜੀ ਵੀ ਕਹਿੰਦੇ ਨੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੇ ਬਹੁਤ ਵਿਕਾਰਾ, ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੇ ਕੁਮ੍ਹਾਰਾ। ਜਿਵੇਂ ਕੁਮ੍ਹਾਰ ਇੱਕੋ ਮਿੱਟੀ ਤੋਂ ਤਰ੍ਹਾਂ ਤਰ੍ਹਾਂ ਦੇ ਭਾਂਡੇ ਬਣਾ ਦਿੰਦਾ, ਤਾਂ ਕੁਦਰਤ ਨੇ, ਪ੍ਰਮਾਤਮਾ ਨੇ ਵੀ ਜਿਹੜੇ ਇੱਕੋ ਮਿੱਟੀ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਬੰਦੇ ਬਣਾਏ ਹੋਏ ਆ। ਤੁਸੀਂ ਇਹਨਾਂ ਨੂੰ ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਜਾਤ ਦਾ ਹੰਕਾਰ ਕਰਨ ਵਾਲੇ ਨੂੰ ਸਾਡੇ ਗੁਰੂਆਂ ਨੇ ਮੂਰਖ ਕਿਹਾ। ਇਹ ਬਾਣੀ ਦੇ ਵਿੱਚ ਸਰਟੀਫਿਕੇਟ ਦਿੱਤਾ ਪਿਆ। ਇਸ ਕਰਕੇ ਜਿਹੜਾ ਬੰਦਾ ਜਾਤ ਦਾ ਹੰਕਾਰ ਕਰਦਾ ਹੈ, ਉਹਨੂੰ ਗੁਰੂ ਸਾਹਿਬਾਨ ਨੇ ਮੂਰਖ ਕਿਹਾ। ਤਾਂ ਇਸ ਕਰਕੇ ਸਾਨੂੰ ਇਸ ਮੂਰਖਤਾ ਤੋਂ ਹਟਣਾ ਚਾਹੀਦਾ। ਕਦੇ ਵੀ ਸਾਨੂੰ ਕਿਸੇ ਦੀ ਜਾਤ ਨਹੀਂ ਪਰਖਣੀ ਚਾਹੀਦੀ, ਕਦੇ ਸਾਨੂੰ ਕਿਸੇ ਦੀ ਭਾਸ਼ਾ ਨਹੀਂ ਪਰਖਣੀ ਚਾਹੀਦੀ। ਅਸੀਂ ਇਸ ਧਰਤੀ ਦੇ ਬਸ਼ਿੰਦੇ ਹਾਂ। ਜ਼ਿੰਦਗੀ ਬਹੁਤ ਛੋਟੀ ਹੈ, ਬਹੁਤ ਛੇਤੀ ਇਹ ਸਫ਼ਰ ਜ਼ਿੰਦਗੀ ਦਾ ਮੁੱਕ ਜਾਣਾ। ਸੋ ਇਹੋ ਜਿਹੀਆਂ ਪੈੜਾਂ ਪਾ ਕੇ ਜਾਓ। ਜੇ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ, ਤਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਢਾਲੀਏ ਤੇ ਜ਼ਿੰਦਗੀ ਦਾ ਸਫ਼ਰ ਤੈਅ ਕਰੀਏ, ਲਾਜ਼ਮੀ ਫਿਰ ਸਾਡੀ ਜ਼ਿੰਦਗੀ ਸੁਖਾਲੀ ਹੋਏਗੀ। ਇਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਅਨੁਸਾਰ ਹੀ ਚੱਲ ਕੇ ਇਹ ਗੁਰਪੁਰਬ ਮਨਾਉਣਾ ਜਿਹੜਾ ਸਾਰਥਕ ਹੋ ਸਕਦਾ ਹੈ। ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ ਤਾਂ ਮੈਂ ਬੇਨਤੀ ਕਰਦਾ ਕਿ Megh Raj Ralla ਮੇਰਾ ਨਾਂ ਹੈ ਤੇ ਮੇਰੇ ਚੈਨਲ ਦਾ ਨਾਂ ਵੀ Megh Raj Ralla ਹੀ ਹੈ। ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੇ YouTube channel ਹੈ ਜਿਹੜਾ Megh Raj Ralla, ਉਹਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।